ਕਿ ਜਿਸ ਤਰ੍ਹਾਂ ਹੁਣ ਭਾਈ ਗੁਰਦੇਵ ਸਿੰਘ ਕਾਉਂਕੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਸ਼ਹਾਦਤ ਹੋਈ, ਉਹਦੇ ਤੇ ਬਹੁਤ ਵਿਚਾਰਾਂ ਹੋ ਰਹੀਆਂ ਨੇ। ਸੋਸ਼ਲ ਮੀਡੀਆ ਤੇ ਕੀ, ਅਖਬਾਰਾਂ 'ਚ ਕੀ, ਰਾਜਨੀਤਿਕ ਜਾਂ ਧਾਰਮਿਕ ਜਥੇਬੰਦੀਆਂ ਉੱਤੇ ਬਹੁਤ ਵਿਚਾਰਾ ਕਰ ਰਹੀਆਂ ਔਰ ਸਾਰੇ ਇਹ ਗੱਲ ਕਹਿ ਰਹੇ ਨੇ ਕਿ ਇਹਦਾ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦਾ ਜਿਹੜਾ ਕਤਲ ਹੋਇਆ, ਉਹਦਾ ਦੋਸ਼ੀ ਜਿਹੜਾ ਅਸਲ ਬਾਦਲ ਹੈ। ਜੋ ਉੱਨੀ ਸੌ ਬਿਆਸੀ ਚ ਧਰਮ ਯੁੱਧ ਮੋਰਚਾ ਲੱਗਿਆ ਔਰ ਉਸ ਮੋਰਚੇ ਦੀ ਬਦੌਲਤ ਜੋ ਸੰਘਰਸ਼ ਚੱਲ ਰਿਹਾ ਸੀ, ਉਹ ਚੱਲਦੇ ਸੰਘਰਸ਼ ਵਿੱਚ ਸਰਕਾਰ ਤੇ ਦਬਾਅ ਪਾਉਣ ਲਈ ਇੱਕ ਲੱਖ ਬਿਆਲੀ ਹਜ਼ਾਰ ਦੇ ਕਰੀਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੋਕਾਂ ਤੋਂ ਪ੍ਰਣ ਪੱਤਰ ਭਰਾਏ ਗਏ ਭਰਵਾਏ ਗਏ ਕਿ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਭਾਰਤ ਸਰਕਾਰ ਨੇ ਹਮਲਾ ਕੀਤਾ ਤੇ ਅਸੀਂ ਆਪੇ ਮਾਰ ਦਿਆਂਗੇ। ਉਸ ਤੋਂ ਬਾਅਦ ਅੱਜ ਤੱਕ ਸਰਕਾਰ ਵਿੱਚ ਰਹਿੰਦਿਆਂ ਜਾਂ ਸਰਕਾਰ ਤੋਂ ਬਾਹਰ ਰਹਿ ਕੇ ਪੁਲਿਸ ਦੇ ਰਾਹੀਂ ਸਰਕਾਰਾਂ ਦਬਾਅ ਪਾ ਕੇ ਜੋ ਨੌਜਵਾਨੀ ਦਾ ਕਤਲੇਆਮ ਕਰਾਇਆ, ਉਹ ਸਾਡੇ ਸਭ ਦੇ ਸਾਹਮਣੇ ਆ। ਬੇਨਤੀ ਰੂਪ ਚ ਇੱਕ ਸਵਾਲ ਕਰਦਾ ਕਿ ਜਿਨ੍ਹਾਂ ਲੋਕਾਂ ਤੇ ਅਸੀਂ ਇਹ ਇਤਰਾਜ਼ ਕਰਦੇ ਹਾਂ ਕਿ ਇਹਨਾਂ ਨੇ ਇਨਸਾਫ ਨਹੀਂ ਦਵਾਇਆ, ਅਸੀਂ ਉਹਨਾਂ ਲੋਕਾਂ ਤੋਂ ਇਨਸਾਫ ਮੰਗਦੇ ਹਾਂ ਜਿਨ੍ਹਾਂ ਲੋਕਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਣੀ ਦੇ ਪੇਟੋਂ ਬੱਚੇ ਜੰਮਣ ਵਾਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਤਮ ਹੱਤਿਆ ਕਰਨ ਵਾਲਾ ਦੱਸ ਕੇ ਕਿਤਾਬਾਂ ਲਿਖਾਤੀਆਂ। ਗੁਰੂ ਕੀਆਂ ਗੋਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਜੇ ਅੱਜ ਅਸੀਂ ਉਹਨੂੰ ਇਹ ਬਾਦਲਾਂ ਤੋਂ ਕਬਜ਼ਾ ਮੁਕਤ ਕਰਾ ਦਈਏ ਤੇ ਤੁਹਾਡੇ ਸਾਰੇ ਮਸਲੇ ਜਿਹੜੇ ਨੇ ਉਹ ਹੱਲ ਹੋਣਗੇ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਸਾਲ ਤੋਂ ਸੰਘਰਸ਼ ਕਰ ਰਹੇ ਜੋ ਦਿਓ ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੋ ਸੰਘਰਸ਼ ਚੱਲ ਰਿਹਾ ਹੈ, ਇਹਨੂੰ ਇੱਕ ਸਾਲ ਹੋ ਗਿਆ ਔਰ ਇਸ ਇੱਕ ਸਾਲ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ, ਬਹੁਤ ਕੁਝ ਹੋਇਆ ਹੈ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਬਹੁਤ ਬੁਲਾਰੇ ਜਿਹੜੇ ਨੇ ਆਪੋ ਆਪਣੇ ਵਿਚਾਰ ਰੱਖਦੇ ਨੇ। ਦਾਸ ਦੀ ਇੱਕ ਬੇਨਤੀ ਹੈ ਕਿ ਜਿਸ ਤਰ੍ਹਾਂ ਹੁਣ ਭਾਈ ਗੁਰਦੇਵ ਸਿੰਘ ਕਾਉਂਕੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਸ਼ਹਾਦਤ ਹੋਈ, ਉਹਦੇ ਤੇ ਬਹੁਤ ਵਿਚਾਰਾਂ ਹੋ ਰਹੀਆਂ ਨੇ। ਸੋਸ਼ਲ ਮੀਡੀਆ ਤੇ ਕੀ, ਅਖਬਾਰਾਂ 'ਚ ਕੀ, ਰਾਜਨੀਤਿਕ ਜਾਂ ਧਾਰਮਿਕ ਜਥੇਬੰਦੀਆਂ ਉੱਤੇ ਬਹੁਤ ਵਿਚਾਰਾਂ ਕਰ ਰਹੀਆਂ ਔਰ ਸਾਰੇ ਇਹ ਗੱਲ ਕਹਿ ਰਹੇ ਨੇ ਕਿ ਇਹਦਾ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦਾ ਜਿਹੜਾ ਕਤਲ ਹੋਇਆ, ਉਹਦਾ ਦੋਸ਼ੀ ਜਿਹੜਾ ਅਸਲ ਬਾਦਲ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਪ ਜੀਆਂ ਦੇ ਚਰਨਾਂ ਵਿੱਚ, ਸਾਨੂੰ ਵਿਚਾਰਨ ਦੀ ਲੋੜ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸਬੰਧ ਵਿੱਚ ਜੈਤੋ ਦਾ ਮੋਰਚਾ ਜਦੋਂ ਚੱਲ ਰਿਹਾ ਸੀ, ਇਹਦੇ ਵੱਡ ਵਡੇਰਿਆਂ ਵੱਲੋਂ ਜੋ ਖੂਹਾਂ 'ਚ ਜ਼ਹਿਰ ਪਾਇਆ ਗਿਆ, ਉਹ ਵੀ ਇਹਨਾਂ ਦੇ ਜੁੰਮੇ ਲੱਗਦਾ ਹੈ। ਉਹ ਤਾਂ ਅਸੀਂ ਆਪਣੀ ਅੱਖਾਂ ਨਾਲ ਨਹੀਂ ਵੇਖਿਆ, ਪਰ ਉੱਨੀ ਸੌ ਅਠੱਤਰ ਜੋ ਨਰਕਧਾਰੀਆਂ ਦੇ ਕੋਲੋਂ ਇਹਨਾਂ ਨੇ ਸਿੰਘਾਂ ਦੇ ਕਤਲ ਕਰਾਏ ਤੇ ਉਸ ਦੋਸ਼ੀ ਨੂੰ ਹਰਿਆਣੇ ਦੇ ਵਿੱਚ ਭੇਜਿਆ ਤੇ ਬਰੀ ਕਰਾਇਆ ਤੇ ਕੋਈ ਗੱਲ ਨਹੀਂ। ਉਸ ਤੋਂ ਬਾਅਦ ਜੋ ਉੱਨੀ ਸੌ ਬਿਆਸੀ ਚ ਧਰਮ ਯੁੱਧ ਮੋਰਚਾ ਲੱਗਿਆ ਔਰ ਉਸ ਮੋਰਚੇ ਦੀ ਬਦੌਲਤ ਜੋ ਸੰਘਰਸ਼ ਚੱਲ ਰਿਹਾ ਸੀ, ਉਹ ਚੱਲਦੇ ਸੰਘਰਸ਼ ਵਿੱਚ ਸਰਕਾਰ ਤੇ ਦਬਾਅ ਪਾਉਣ ਲਈ ਇੱਕ ਲੱਖ ਬਿਆਲੀ ਹਜ਼ਾਰ ਦੇ ਕਰੀਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੋਕਾਂ ਤੋਂ ਪ੍ਰਣ ਪੱਤਰ ਭਰਾਏ ਗਏ ਭਰਵਾਏ ਗਏ ਕਿ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਭਾਰਤ ਸਰਕਾਰ ਨੇ ਹਮਲਾ ਕੀਤਾ ਤੇ ਅਸੀਂ ਆਪੇ ਵਾਰ ਦਿਆਂਗੇ। ਉਹ ਵੀ ਹੋ ਗਿਆ ਤੇ ਕਰਵਾਇਆ ਕਿਹਨੇ? ਬਾਦਲ ਨੇ। ਉਸ ਤੋਂ ਬਾਅਦ ਅੱਜ ਤੱਕ ਸਰਕਾਰ ਵਿੱਚ ਰਹਿੰਦੇ ਆ ਜਾਂ ਸਰਕਾਰ ਤੋਂ ਬਾਹਰ ਰਹਿ ਕੇ ਪੁਲਿਸ ਦੇ ਰਾਹੀਂ ਸਰਕਾਰਾਂ ਦਬਾਅ ਪਾ ਕੇ ਜੋ ਨੌਜਵਾਨੀ ਦਾ ਕਤਲੇਆਮ ਕਰਾਇਆ, ਉਹ ਸਾਡੇ ਸਭ ਦੇ ਸਾਹਮਣੇ ਆ। ਤੇ ਆਮ ਤੌਰ ਤੇ ਇੱਕ ਗੱਲ ਕੀਤੀ ਜਾਂਦੀ ਹੈ ਕਿ ਇਹਨਾਂ ਲੋਕਾਂ ਨੇ ਇਨਸਾਫ ਦਿਵਾਉਣਾ ਸੀ, ਪਰ ਮੈਂ ਤੁਹਾਡੇ ਸਮੁੱਚੀ ਸੰਗਤ ਦੇ ਚਰਨਾਂ 'ਚ ਬੇਨਤੀ ਰੂਪ 'ਚ ਇੱਕ ਸਵਾਲ ਕਰਦਾ ਕਿ ਜਿਨ੍ਹਾਂ ਲੋਕਾਂ ਤੇ ਅਸੀਂ ਇਹ ਇਤਰਾਜ਼ ਕਰਦੇ ਹਾਂ ਕਿ ਇਹਨਾਂ ਨੇ ਇਨਸਾਫ ਨਹੀਂ ਦਵਾਇਆ, ਅਸੀਂ ਉਹਨਾਂ ਲੋਕਾਂ ਤੋਂ ਇਨਸਾਫ ਮੰਗਦੇ ਹਾਂ ਜਿਨ੍ਹਾਂ ਲੋਕਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਣੀ ਦੇ ਪੇਟੋਂ ਬੱਚੇ ਜੰਮਣ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਤਮ ਹੱਤਿਆ ਕਰਨ ਵਾਲਾ ਦੱਸ ਕੇ ਕਿਤਾਬਾਂ ਲਿਖਾਤੀਆਂ, ਜਿਨ੍ਹਾਂ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਰੱਦ ਕਰਕੇ ਦੇਹਧਾਰੀ ਗੁਰੂ ਨੂੰ ਮਾਨਤਾ ਦਿੱਤੀ ਗਈ, ਜੋ ਕਿ ਸਾਲ ਦੋ ਹਜ਼ਾਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ੍ਰੀ ਅੰਮ੍ਰਿਤਸਰ ਦੇ ਵਿੱਚ ਉੱਥੇ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਆ ਔਰ ਉਹਨਾਂ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਉੱਥੇ ਕੈਂਪ ਲਾਉਣ ਦੀ ਇਜਾਜ਼ਤ ਦਿੱਤੀ ਗਈ, ਉਹਨਾਂ ਕੋਲੋਂ ਆਸ ਰੱਖਦੇ ਆ। ਇਹ ਸਾਡੀ ਇੱਕ ਮੈਂ ਸਮਝਦਾ ਹਾਂ ਕਿ ਬਹੁਤ ਹੀ ਛੋਟੀ ਸੋਚ ਹੈ, ਸਾਨੂੰ ਉਹ ਤੇ ਇਤਰਾਜ਼ ਨਹੀਂ ਕਰਨਾ ਚਾਹੀਦਾ। ਸਾਡਾ ਫਰਜ਼ ਕੀ ਹੈ, ਸਾਡੀ ਜ਼ਿੰਮੇਵਾਰੀ ਕੀ ਹੈ? ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਸਾਡੇ ਵੱਲੋਂ ਜਿਹੜਾ ਹੈ ਇੱਕ ਪ੍ਰੋਗਰਾਮ ਲਿਖਿਆ ਗਿਆ ਕਿ ਆਉਣ ਵਾਲੇ ਸਮੇਂ 'ਚ ਇਹਦਾ ਜਿਹੜਾ ਹੱਲ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪ੍ਰਧਾਨੀ ਚਲਾਈ, ਪੰਜ ਪ੍ਰਥਾ ਚਲਾਈ ਪੰਜਾਂ ਦੀ, ਉਹਨੂੰ ਕਾਇਮ ਕਰਨ ਲਈ ਜੋ ਕਿ ਵੱਖ-ਵੱਖ ਕਮੇਟੀਆਂ ਚੱਲ ਰਹੀਆਂ ਨੇ। ਅੱਜ ਦੀ ਮੀਟਿੰਗ 'ਚ ਮੈਂ ਲੇਟ ਸਾਂ ਕਿਉਂਕਿ ਲੁਧਿਆਣੇ ਪ੍ਰੋਗਰਾਮ ਸੀ ਤੇ ਸਾਡੇ ਜਿਹੜੇ ਆਗੂ ਸਾਹਿਬਾਨ ਨੇ ਉਹ ਬੈਠੇ ਨੇ, ਬਾਜਵਾ ਸਾਹਿਬ ਬੈਠੇ ਨੇ, ਜੋ ਕਿ ਭਾਈ ਅਮਰੀਕ ਸਿੰਘ ਜੀ, ਭਾਈ ਬਲਕਾਰ ਸਿੰਘ ਜੀ ਸਾਰੇ ਬੈਠੇ ਨੇ, ਭਾਈ ਲਖਵਿੰਦਰ ਸਿੰਘ ਜੀ ਬੈਠੇ ਆ। ਸੋ ਮੇਰੀ ਬੇਨਤੀ ਆ ਕਿ ਸਾਨੂੰ ਜਿਹੜੇ ਲੋਕ ਅੱਜ ਤੱਕ ਜਿਹੜੀਆਂ ਜਥੇਬੰਦੀਆਂ ਤੱਕ ਅਸੀਂ ਪਹੁੰਚ ਨਹੀਂ ਕੀਤੀ, ਸਾਡਾ ਇੱਕੋ ਇੱਕ ਫਰਜ਼ ਬਣਦਾ ਹੈ ਕਿ ਅਸੀਂ ਅੱਜ ਇਹ ਹਰ ਤਰ੍ਹਾਂ ਦਾ ਇਨਸਾਫ ਲੈਣ ਲਈ, ਆਪਣਾ ਇਤਿਹਾਸ ਬਚਾਉਣ ਲਈ ਗੁਰੂ ਕੀਆਂ ਗੋਲਕਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਜੇ ਅੱਜ ਅਸੀਂ ਉਹਨੂੰ ਇਹ ਬਾਦਲਾਂ ਤੋਂ ਕਬਜ਼ਾ ਮੁਕਤ ਕਰਾ ਦਈਏ ਤੇ ਤੁਹਾਡੇ ਸਾਰੇ ਮਸਲੇ ਜਿਹੜੇ ਨੇ ਉਹ ਹੱਲ ਹੋਣਗੇ। ਸੋ ਇੱਥੇ ਵਿਸਤਾਰ ਨਾਲ ਬਾਜਵਾ ਸਾਹਿਬ ਵੀ ਗੱਲ ਕਰਨਗੇ ਤੇ ਮੇਰੀ ਬੇਨਤੀ ਆ ਕਿ ਆਓ ਅਸੀਂ ਆਉਣ ਵਾਲੇ ਸਮੇਂ 'ਚ ਜੋ ਗੁਰੂ ਮਹਾਰਾਜ ਨੇ ਇਹ ਪੰਜ ਪ੍ਰਧਾਨੀ ਦੀ ਪ੍ਰਥਾ ਚਲਾਈ ਸੀ ਉਹਨੂੰ ਕਾਮਯਾਬ ਕਰਨ ਲਈ, ਜਿਸ ਤਰ੍ਹਾਂ ਕਿ ਅੱਜ ਵੀ ਇੱਥੇ ਹੋ ਰਹੀਆਂ ਵਿਚਾਰਾਂ, ਉੱਨੀ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੈ। ਉਸ ਮੀਟਿੰਗ ਦੇ ਵਿੱਚ ਵੀ ਅਗਲੀਆਂ ਮੀਟਿੰਗਾਂ ਦਾ ਜੋ ਕਿ ਬਾਜਵਾ ਸਾਹਿਬ ਹੋਰਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਇਹ ਗੱਲ ਕਰਨਗੇ। ਮੇਰੀ ਬੇਨਤੀ ਇੱਕ ਮੈਂ ਹੋਰ ਤੁਹਾਡੇ ਨਾਲ ਕਰਨੀ ਸਾਂਝੀ। ਇੱਥੇ ਕੱਲ ਚੱਲੀ ਹੈ, ਕਿਸਾਨ ਜਥੇਬੰਦੀਆਂ ਦੀ ਵੀ ਚੱਲਦੀ ਆ ਔਰ ਕਿਸਾਨ ਜਥੇਬੰਦੀਆਂ ਦਸ ਉਹਨਾਂ ਕਿਸਾਨ ਜਥੇਬੰਦੀਆਂ ਚੋਂ ਹੀ ਆ। ਕੱਲ ਸਾਡੀ ਬਰਨਾਲੇ ਮੀਟਿੰਗ ਹੋਈ ਆ, ਰੈਲੀ ਹੋਈ ਆ ਬਹੁਤ ਵੱਡੀ। ਇਸ ਤੋਂ ਪਹਿਲਾਂ ਜੰਡਿਆਲਾ ਗੁਰੂ ਵੀ ਹੋ ਚੁੱਕੀ ਹੈ। ਅਗਲਾ ਪ੍ਰੋਗਰਾਮ ਜਿਹੜਾ ਉਹ ਤੇਰਾਂ ਫਰਵਰੀ ਦਾ ਦਿੱਤਾ ਜਾ ਚੁੱਕਾ ਹੈ। ਜੋ ਪਹਿਲਾਂ ਉੱਥੇ ਤੇਰਾਂ ਮਹੀਨੇ ਸੰਘਰਸ਼ ਚੱਲਿਆ, ਉਹ ਨਿਹੰਗ ਸਿੰਘ ਜਥੇਬੰਦੀਆਂ ਆ, ਬਾਬਾ ਰਾਜ ਸਿੰਘ ਜੀ ਬੈਠੇ ਨੇ ਜਿਹੜੇ ਕਿ ਸਾਰਿਆਂ ਤੋਂ ਅੱਗੇ, ਬਾਕੀ ਵੀ ਨਿਹੰਗ ਸਿੰਘ ਜਥੇਬੰਦੀਆਂ, ਉਹ ਸਮੁੱਚੇ ਪੰਜਾਬ ਦੀਆਂ ਸਮੁੱਚੀਆਂ ਧਾਰਮਿਕ ਜਥੇਬੰਦੀਆਂ, ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ, ਹਰ ਧਰਮ ਦੇ ਲੋਕਾਂ ਨੇ ਔਰ ਪੂਰੇ ਸੰਸਾਰ ਦੇ ਲੋਕਾਂ ਨੇ ਉਹ ਸਹਿਯੋਗ ਦਿੱਤਾ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਹੋ ਗਏ। ਲੇਕਿਨ ਜੋ ਅਜੇ ਬਾਕੀ ਮੰਗਾਂ ਨੇ, ਜਿਸ ਤਰ੍ਹਾਂ ਕਿ ਜਿਹੜਾ ਹੈਗਾ ਐਮਐਸਪੀ ਜਾਂ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ ਤੇ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ, ਉਹਦੇ ਸਬੰਧ ਵਿੱਚ ਅਤੇ ਕਰਜ਼ਾ ਮੁਕਤ ਕਰਾਉਣ ਲਈ, ਜਿਹੜਾ ਕਿ ਅੱਜ ਕਿਸਾਨ, ਕਿਉਂਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਵਾਰਸ ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਜਿੱਥੇ ਸਾਨੂੰ ਅਧਿਆਤਮਿਕ ਤੌਰ ਦੇ ਉੱਤੇ ਸਾਨੂੰ ਗੁਰਬਾਣੀ ਦੇ ਨਾਲ ਜੋੜਿਆ, ਅਕਾਲ ਪੁਰਖ ਦੇ ਨਾਲ ਜੋੜਿਆ ਸਾਨੂੰ, ਉਹਦੇ ਨਾਲ ਉਹਨਾਂ ਖੇਤੀ ਵੀ ਕੀਤੀ ਹੈ ਔਰ ਉਸ ਖੇਤੀ ਨੂੰ ਬਚਾਉਣ ਵਾਸਤੇ ਤੁਸੀਂ ਬਹੁਤ ਵੱਡਾ ਸੰਘਰਸ਼ ਕੀਤਾ। ਪਰ ਸਾਡੇ ਵਿੱਚੋਂ ਕੁਝ ਲੋਕਾਂ ਨੇ ਰਾਜਨੀਤੀ ਦੇ ਚੱਕਰਵਿਊ 'ਚ ਫਸ ਕੇ ਤੇ ਉਹ ਮੰਗਾਂ ਜਿਹੜੀਆਂ ਰਹਿ ਗਈਆਂ, ਜਿਸ ਕਰਕੇ ਤੇਰਾਂ ਫਰਵਰੀ ਨੂੰ ਦੁਬਾਰਾ ਜਿਹੜਾ ਉਹ ਮੋਰਚਾ ਜਿਹੜਾ ਫਿਰ ਉੱਥੇ ਸ਼ੁਰੂ ਹੋਣ ਜਾ ਰਿਹਾ। ਸੋ ਮੇਰੀ ਬੇਨਤੀ ਹੈ ਕਿ ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ। ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਹੈ ਕਿ ਸਾਡੀ ਕਿਸਾਨ ਯੂਨੀਅਨਾਂ ਦੀ ਪੂਰੇ ਭਾਰਤੀਆਂ ਦੀ ਮੀਟਿੰਗ ਚੱਲ ਰਹੀ ਸੀ। ਉਸ ਮੀਟਿੰਗ ਦੇ ਵਿੱਚ ਮੇਰੇ ਵੱਲੋਂ ਏਜੰਡਾ ਲਵਾਇਆ ਗਿਆ, ਆ ਬੈਠੇ ਨੇ ਕੁਲਵਿੰਦਰ ਸਿੰਘ ਹੋਰੀਂ, ਏਜੰਡਾ ਲਵਾਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਆਜ਼ਾਦ ਕਰਾਉਣਾ ਚਾਹੁੰਦੇ ਹਾਂ। ਇਹ ਠੀਕ ਹੈ ਕਿ ਕਿਸਾਨ ਜਥੇਬੰਦੀਆਂ ਕੋਈ ਰਾਜਨੀਤਿਕ ਤੌਰ ਤੇ ਇਲੈਕਸ਼ਨ ਨਹੀਂ ਲੜਨਗੀਆਂ, ਪਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੈ ਇਹਦੇ ਵਿੱਚ ਸਹਿਯੋਗ ਦੇਣਾ, ਤੇ ਉੱਥੇ ਮਤਾ ਪਵਾ ਕੇ, ਏਜੰਡਾ ਲਵਾ ਕੇ ਮਤਾ ਪਵਾਇਆ ਗਿਆ। ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਗੈਰ ਰਾਜਨੀਤਿਕ, ਹੁਣ ਸਾਡਾ ਬਹੁਤ ਵੱਡਾ ਕਾਫਲਾ ਹੋ ਰਿਹਾ, ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸ਼੍ਰੋਮਣੀ ਕਮੇਟੀ ਦੇ ਸਬੰਧ ਵਿੱਚ ਦਾਸ ਉੱਥੇ ਬੈਠਾ ਹਰ ਤਰ੍ਹਾਂ ਨਾਲ ਉਹਨਾਂ ਗੱਲ ਕਰਾਂਗੇ। ਤੇ ਮੈਂ ਬੇਨਤੀ ਹੈ ਕਿ ਇੱਕ ਤੇ ਜਿਹੜੀ ਇਹ ਪੰਜ ਪ੍ਰਥਾ ਕਾਇਮ ਕਰਨ ਵਾਸਤੇ ਪ੍ਰੋਗਰਾਮ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਤੁਹਾਡੇ ਨਾਲ ਹੈ, ਤੇ ਇਹਦੇ ਨਾਲ ਨਾਲ ਜਿਹੜੀਆਂ ਕਿਸਾਨ ਯੂਨੀਅਨ ਦੀਆਂ ਮੀਟਿੰਗਾਂ ਨੇ ਉਹ ਵੀ ਦਾਸ ਨੇ ਅਟੈਂਡ ਕਰਨੀਆਂ ਨੇ, ਜਿੱਥੇ ਹੁਕਮ ਕਰੋਗੇ ਨਾਲ ਹੈ। ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ, ਇਹ ਸਮੁੱਚੇ ਮਸਲੇ ਕੌਮੀ ਹੱਲ ਕਰਾਉਣ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਣ ਦੀ ਲੋੜ ਹੈ। ਮੈਂ ਬੇਨਤੀ ਕਰਾਂਗਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿੱਥੇ ਮੈਂ ਗੱਲ ਕਰਦਾ ਤੇ ਮੈਂ ਤੁਹਾਨੂੰ ਵੀ ਫਰਾਂਸ ਸਾਹਿਬ, ਭਾਈ ਬਲਕਾਰ ਸਿੰਘ ਹੋਰੀ, ਜਿੰਨੇ ਵੀ ਇੱਥੇ ਬੈਠੇ ਨੇ, ਬਾਜਵਾ ਸਾਹਿਬ ਬੈਠੇ ਨੇ, ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਕਿਸੇ ਦਿਨ ਪ੍ਰੋਗਰਾਮ ਬਣਾ ਕੇ ਜਿੱਦਣ ਸਾਡੀ ਕੋਈ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਜਿਹੜਾ ਉਹ ਤੁਸੀਂ ਵੀ ਉੱਥੇ ਪਹੁੰਚ ਕਰੋ। ਦਾਸ ਤੁਹਾਨੂੰ ਇੱਥੇ ਬੇਨਤੀ ਕਰਨੀ ਹੈ ਤੇ ਨਾਲ ਜਿਸ ਤਰ੍ਹਾਂ ਕਿ ਇਹ ਮੋਰਚੇ ਨੂੰ ਅੱਜ ਸਾਲ ਹੋ ਗਿਆ, ਮੋਰਚਾ ਲਾਉਣ ਤੋਂ ਪਹਿਲਾਂ ਆ ਬਾਬਾ ਜੀ ਬੈਠੇ ਆ ਹਜ਼ੂਰ ਸਾਹਿਬ ਵਾਲੇ, ਕਰਨਾਲ ਦੇ ਵਿੱਚ ਅਸੀਂ ਰਾਤ ਦਿਨ ਉੱਥੇ ਪੂਰਾ ਜਿਹੜਾ ਸੀ ਲੋਕਾਂ ਨੂੰ ਜਾਗਰਿਤ ਕਰਨ ਵਾਸਤੇ ਸਹਿਯੋਗ ਦਿੱਤਾ। ਅੱਗੇ ਵੀ ਇਸੇ ਤਰ੍ਹਾਂ ਅਸੀਂ ਇਕੱਲੀ ਬੰਦੀ ਸਿੰਘਾਂ ਦੀ ਰਿਹਾਈ ਨਹੀਂ, ਸਮੁੱਚੇ ਤੌਰ ਤੇ ਰਿਹਾਈ ਚਾਹੁੰਦੇ ਹਾਂ। ਅਰੇ ਜਿੰਨੇ ਵੀ ਕੌਮੀ ਸਾਡੇ ਮਸਲੇ ਨੇ ਇਤਿਹਾਸ ਦੇ ਉੱਤੇ, ਤੇ ਜਿਹੜੇ ਲੋਕਾਂ ਨੇ ਕਿਤਾਬਾਂ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਵਿਭਾਗ ਰਾਹੀਂ, ਸ਼੍ਰੋਮਣੀ ਕਮੇਟੀ ਰਾਹੀਂ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕਿਤਾਬਾਂ ਲਿਖੀਆਂ, ਉਹਨਾਂ ਨੂੰ ਕਟਹਿਰੇ 'ਚ ਖੜਿਆ ਕਰਾਉਣਾ ਹੈ। ਔਰ ਜਿਹੜੇ ਡੰਮੀ ਗੁਰੂ, ਜਿਹੜੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਰੱਦ ਕਰਕੇ ਉਹ ਆਪਣਾ ਗੁਰੂਡਮ ਚਲਾ ਰਹੇ ਨੇ, ਉਹਨਾਂ ਨੂੰ ਵੀ ਕਟਹਿਰਿਆਂ 'ਚ ਖੜਿਆ ਕਰਾਉਣਾ ਹੈ। ਉਹ ਤਾਂ ਹੀ ਹੋਊਗਾ। ਮੇਰੀ ਇੱਕੋ ਇੱਕ ਬੇਨਤੀ ਹੈ ਗੁਰੂ ਚਰਨਾਂ 'ਚ ਤੁਹਾਡੇ ਸਾਹਮਣੇ ਇੱਕ ਤੁਹਾਡੇ ਨਾਲ ਬਾਜਵਾ ਸਾਹਿਬ ਇੱਕ ਭਰੋਸਾ ਦਿਵਾਉਣਾ ਹੈ। ਮੈਂ ਪਹਿਲਾਂ ਵੀ ਬੜੀ ਕੋਸ਼ਿਸ਼ ਕੀਤੀ ਆ ਤੇ ਹੁਣ ਵੀ, ਕਿਤੇ ਵੀ ਕੋਈ ਅਹੁਦਾ ਨਹੀਂ, ਕਿਤੇ ਵੀ ਕੋਈ ਮੈਮਰੀ ਨਹੀਂ, ਕੋਈ ਇਲੈਕਸ਼ਨ ਨਹੀਂ, ਪਰ ਆਓ ਆਪਾਂ ਸਾਰੇ ਆਪੋ ਆਪਣੀ ਹਉਮੈ ਨੂੰ ਛੱਡ ਕੇ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਈਏ। ਜੇ ਅਸੀਂ ਅੱਜ ਇਕੱਠੇ ਹੋ ਜਾਈਏ, ਆ ਮੇਰੀ ਛੋਟੀ ਭੈਣ ਸੁਰਿੰਦਰ ਕੌਰ ਜੋ ਕਿ ਲਗਾਤਾਰ ਮੋਰਚੇ ਤੇ ਇੱਥੇ ਬੈਠੀ ਆ, ਬਾਕੀ ਭੈਣਾਂ ਵੀ ਇੱਥੇ ਬੈਠੀਆਂ। ਅੱਜ ਵੀ ਅਸੀਂ ਲੁਧਿਆਣੇ ਪਹਿਲਾਂ ਪ੍ਰੋਗਰਾਮ ਸੀ, ਉੱਥੋਂ ਹਾਜ਼ਰੀ ਲਵਾ ਕੇ ਆਏ ਤੇ ਇਹੀ ਵੀ ਜਲਦੀ ਚੱਲਾਂ, ਸੋ ਮੈਂ ਸਮਾਂ ਜ਼ਿਆਦਾ ਲੈ ਗਿਆ। ਮੈਂ ਆਪ ਜੀਆਂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਜੇ ਅਸੀਂ ਸਾਰੇ ਰਲ ਕੇ ਪੰਥਕ ਏਕਤਾ ਕਰ ਲਈਏ, ਪੰਜ ਪ੍ਰਧਾਨੀ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਆ ਉਹ ਲਾਗੂ ਕਰ ਦਈਏ, ਤੇ ਜਿਹੜੇ ਬੰਦੇ ਨਹੀਂ ਮੰਨਦੇ ਉਹਨਾਂ ਤੱਕ ਜੋ ਪ੍ਰੋਗਰਾਮ ਬਣਾਇਆ ਵੀ ਅਸੀਂ ਗਲ 'ਚ ਪੱਲੂ ਪਾ ਕੇ ਜੋੜੇ ਲਾਹ ਕੇ ਉਹਨਾਂ ਦੇ ਕੋਲ ਜਾਵਾਂਗੇ, ਤੇ ਉਹ ਦਿਨ ਦੂਰ ਨਹੀਂ ਜਦੋਂ ਪੰਥ ਦੀ ਚੜ੍ਹਦੀ ਕਲਾ ਵਾਸਤੇ ਇਹ ਬੰਦੀ ਸਿੰਘ ਜਿਹੜੇ ਪੂਰਨ ਤੌਰ ਤੇ ਰਿਹਾਈਆਂ ਇਹਨਾਂ ਦੀਆਂ ਵੀ ਤੇ ਕੌਮ ਦੀ ਚੜ੍ਹਦੀ ਕਲਾ ਦਾ ਵੀ ਜੋ ਪੰਜਾਬ ਦੇ ਵਿੱਚ ਜਿਹੜੀ ਅੱਜ ਹਾਲਤ ਹੋ ਰਹੀ ਆ ਔਰ ਜੋ ਸਾਡੀਆਂ ਕਿਸਾਨੀ ਮੰਗਾਂ ਨੇ ਉਹਨਾਂ ਨੂੰ ਵੀ ਪੂਰੀਆਂ ਕਰਨ ਵਾਸਤੇ ਪਹਿਲਾਂ ਵੀ ਕਰਾਈਆਂ, ਸਾਰੇ ਮਸਲੇ ਹੱਲ ਹੋਣਗੇ ਜੇਕਰ ਅਸੀਂ ਸਾਰੇ ਇਕੱਠੇ ਹੋਈਏ। ਇੰਨੀਆਂ ਬੇਨਤੀਆਂ ਕਰਦਾ ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ। ਮੈਂ ਖਿਮਾ ਚਾਹੁੰਦਾ ਕਿਉਂਕਿ ਮੈਂ ਗੱਡੀ ਆਪ ਚਲਾ ਕੇ ਅੰਮ੍ਰਿਤਸਰ ਪਹੁੰਚਣਾ ਜ਼ਰੂਰੀ ਹੈ, ਜਿਸ ਕਰਕੇ ਮੈਂ ਆਪ ਜੀ ਤੋਂ ਮਾਫੀ ਚਾਹੁੰਦਾ। ਮੈਂ ਸੋ ਮਨ ਦੇ ਵਿੱਚ ਬਹੁਤ ਵਲਵਲੇ, ਬਹੁਤ ਦੁੱਖ ਨੇ, ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਤੇ ਇਹੀ ਚਾਹੁੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਹੋਵੇ, ਉਹ ਤਾਂ ਹੋ ਸਕਦੀ ਆ ਜੇ ਅਸੀਂ ਇਕੱਠੇ ਹੋਈਏ। ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।